ਚੱਲ ਰੁਪਿੰਦਰ, ਹੁਣ ਤੂੰ ਆਈ ਆ ਨਾ, ਸਮਝਾ ਕੇ ਜਾ ਉਹਨਾਂ ਨੂੰ ਵੀ ਚੁੱਪ ਕਰਕੇ ਤੇ ਰਹੀ ਜਾਓ ਜਿੱਦਾਂ ਅੱਗੇ ਰਹਿੰਦੇ ਸੀ।
ਮੰਮੀ ਜੀ, ਮੈਂ ਕੀ ਸਮਝਾਵਾਂ? ਗਲਤੀ ਤਾਂ ਸਾਰੀ ਤੁਹਾਡੀ ਹੀ ਆ। ਤੁਸੀਂ ਪਹਿਲਾਂ ਉਹਨਾਂ ਦੇ ਨਾਲ ਇਦਾਂ ਦੀਆਂ ਨਾ ਵਧੀਕੀਆਂ ਕਰਦੇ, ਨਾ ਕੁਛ ਕਹਿੰਦੇ, ਤਾਂ ਉਹਨਾਂ ਨੂੰ ਕੀ ਲੋੜ ਸੀ ਜਾਣ ਦੀ ਘਰੋਂ?
ਕਿੱਡਾ ਵਧੀਆ ਲੱਗਣ ਡਿਆ ਵਾ। ਲਵਲੀ ਹੁਣੀ ਆਏ ਆ, ਰੁਪਿੰਦਰ ਹੁਣੀ ਆਏ ਆ, ਦੋਵੇਂ ਜੀ ਦੂਜੇ ਆ, ਦਲਜੀਤ ਵੀ ਤੇ ਆਪਣੇ ਜੋਬਨ ਹੁਣੀ ਵੀ ਆਏ ਆ। ਘਰ ਭਰਿਆ ਭਰਿਆ ਲੱਗਣ ਡਿਆ ਕਿ ਨਹੀਂ?
ਆਹ ਫਿਰ ਰੌਣਕਾਂ ਤੇ ਜੀਆਂ ਨਾਲ ਹੀ ਹੁੰਦੀਆਂ ਵਾ, ਜਿੰਨੇ ਜੀਤ ਹੁੰਦੀਆਂ ਰੌਣਕਾਂ।
ਹੈਂ? ਨਹੀਂ ਤਾਂ ਅਸੀਂ ਇਕੱਲੇ ਦੋਵਾਂ ਜੀਆਂ ਨੇ ਬੈਠੇ ਹੋਣਾ ਸੀ।
ਉਹ ਤੁਹਾਨੂੰ ਮੈਂ ਕਹਿਣ ਡਈ ਆ ਵੀ ਜੋ ਪਿੱਛੇ ਹੋ ਗਿਆ ਉੱਤੇ ਪਾਓ ਮਿੱਟੀ। ਹੁਣ ਪ੍ਰਾਹੁਣੇ ਚਲ ਜਾਂਦੇ ਆ ਨਾ, ਤੇ ਤੁਸੀਂ ਆਰਾਮ ਨਾਲ ਇੱਥੇ ਰਹੋ।
ਤੁਸੀਂ ਆਪ ਹੀ ਕਿਹਾ ਸੀਗਾ ਵੀ ਲਵਲੀ ਹੁਣਾਂ ਆਉਣਾ ਵਾ ਤੇ ਓਨਾ ਕੁ ਟਾਈਮ ਸਾਡਾ ਕਢਾ ਦਿਓ, ਤੇ ਰੁਪਿੰਦਰ ਨੇ ਵੀ ਚਲੋ ਮੈਸੇਜ ਕੀਤਾ ਮੈਨੂੰ ਤੇ ਉਹਦੀ ਗੱਲ ਮੇਰੇ ਮੰਨਣ 'ਚ ਆ ਗਈ ਸੀ। ਤੇ ਹੁਣ ਤੁਸੀਂ ਸਾਨੂੰ ਸਗੋਂ ਜਾਣ ਹੀ ਦਿਓ, ਆਪਾਂ ਚੱਲਦੇ ਆਂ, ਤੁਸੀਂ ਰਹੋ ਇੱਥੇ।
ਤੁਹਾਡੇ ਪਿੰਡ ਗਏ ਸੀ ਨਾ, ਏਸੀ ਥੱਲੇ ਮਜ਼ੇ ਨਾਲ ਬੈਠੇ ਸੀ, ਗਰਮੀ ਦਾ ਇੰਨਾ ਮਹਿਸੂਸ ਨਹੀਂ ਸੀ ਹੋਇਆ। ਨਾਲੇ ਕਿੰਨਾ ਵਧੀਆ ਉਹਨਾਂ ਨੇ ਘਰ ਬਣਾਇਆ ਸੀ। ਤੇ ਸਾਡੇ ਹਾਲੇ ਵੀ ਚੱਲ ਥੋੜਾ ਜਿਹਾ ਮਾੜਾ ਜਿਹਾ ਹੀ ਆ, ਏਸੀ ਉਸੀ ਵੀ ਨਹੀਂ ਗਾ ਲੱਗਾ ਹੈਗਾ।
ਸ਼ਦੈਣੇ, ਇਹੋ ਜਿਹੀ ਗੱਲ ਨਹੀਂ ਸੋਚੀਦੀ ਹੁੰਦੀ ਕਿ ਏਸੀ ਲੱਗਾ ਵਾ, ਘਰ ਬਾਹਰ ਬਣਿਆ ਵਾ, ਹੌਲੀ ਹੌਲੀ ਸਾਰਾ ਕੁਝ ਹੋ ਜਾਂਦਾ ਹੁੰਦਾ ਵਾ।